100 ਪਰਿਵਾਰ ਰਹਿੰਦੇ ਨੇ ਚੜ੍ਹਦੀ ਕਲਾ ਦੇ ਵਿੱਚ ਔਰ ਇੰਨੀ ਕਿਰਪਾ, ਭਾਵੇਂ ਘਰ ਗਰੀਬ ਨੇ, ਛੋਟੇ ਛੋਟੇ ਘਰ ਨੇ, ਪਰ ਸਿੱਖੀ ਇੰਨੀ ਕੁ ਪੱਕੀ ਹੈ, ਜਦੋਂ ਬੱਚੇ ਤੁਹਾਡੇ ਕੋਲ ਜਕਾਰੇ ਲਗਾਣਗੇ ਤੁਹਾਨੂੰ ਆਪ ਹੀ ਪਤਾ ਲੱਗ ਜਾਣਾ ਇੱਥੇ ਬਾਹਰੋਂ ਆ, ਨਾ ਕੋਈ ਰਾਗੀ ਜਥਾ, ਆਪ ਹੀ ਚੜ੍ਹਦੀ ਕਲਾ ਦੇ ਵਿੱਚ ਨੇ। ਔਰ ਅਸੀਂ ਇਹ ਤਾਂ ਕਹਿੰਦੇ ਹਾਂ ਵੀ ਸੱਚ ਹੈ ਕਿ ਪੱਕੇ ਗੁਰਦੁਆਰੇ ਤੇ ਕੱਚੇ ਸਿੱਖ ਹੋ ਗਏ, ਪਰ ਇੱਥੇ ਭਾਵੇਂ ਗੁਰਦੁਆਰੇ ਛੋਟੇ ਨੇ ਪਰ ਸਿੱਖੀ ਬੜੀ ਪੱਕੀ ਹੈ। ਬੱਚੇ ਲੜਦੇ ਨੇ ਕਿਉਂ? ਸਵੇਰੇ ਮੈਂ ਪ੍ਰਕਾਸ਼ ਕਰਾਂਗਾ, ਮੈਂ ਪ੍ਰਕਾਸ਼ ਕਰਾਂਗਾ। ਗੁਰਦੁਆਰੇ ਖਾਲੀ ਪਏ ਨੇ, ਖਾਲੀ।
ਨਾਨਕ ਦਾਸ ਐਸ ਕੁਮਾਂਗੇ ਮੋਕੋ ਕਰੇ ਸੰਤਨ ਕੀ ਤੂਰ।
हम सिख को कभी भी न छोड़ेंगे। ਭਲੇ ਸੋ ਨਿਹਾਲ।
आपने इतना ज्ञान दिया सबको।
बहुत अच्छा लगा, बढ़िया लगा। सिक्खी नहीं छोड़ेंगे।
बहुत अच्छा लगा, अच्छा है।
बहुत बहुत धन्यवाद है भाई साहब भगवान सिंह खोजी का, जो बहुत दूर से आके अपने Telangana Miralaguda हैदराबाद।
सिकलीगरी की गरीबी, लेकिन सेवा में और साबत सूरत दस्तार सजाने में Sikligar कौम जो है अव्वल नंबर पे है बाबा जी।
ਬਿਲਕੁਲ ਬਿਲਕੁਲ, ਇਹ ਤਾਂ ਮੈਂ ਜ਼ਰੂਰ ਕਹਾਂਗਾ ਜੀ ਕਿ ਪਹਿਲੇ ਨੰਬਰ ਤੇ Sikligar ਕੌਮ ਅੱਜ ਵੀ ਚੜ੍ਹਦੀ ਕਲਾ ਦੇ ਵਿੱਚ ਹੈ ਔਰ ਵਣਜਾਰੇ ਕੌਮ ਵੀ ਚੜ੍ਹਦੀ ਕਲਾ ਦੇ ਵਿੱਚ ਹੈ, ਪਰ ਪਤਾ ਨਹੀਂ ਕਿੱਦਣ ਸਾਡੇ ਪੱਥਰਾਂ ਤੋਂ ਹਟ ਗਏ। ਮੈਂ ਕਹਿੰਦਾ ਗੁਰਦੁਆਰੇ ਘੱਟ ਬਣਾ ਲਓ, ਪਰ ਇਹਨਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਲੈ ਕੇ ਆ ਜਾਓ।
ਤੇ ਅਭੀ ਕੁਝ ਲੋਕ ਬਚੇ ਹੈ ਜਿਨ੍ਹਾਂ ਨੇ ਅਭੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ ਨਹੀਂ ਕੀਤੇ ਹੈ, ਤੇ ਅਸੀਂ ਆਪ ਜੀ ਦੇ ਅੱਗੇ ਯਹੀ ਅਰਦਾਸ ਕਰਦੇ ਹਾਂ ਕਿ ਹੋ ਸਕੇ ਤਾਂ ਕੁਝ ਬੰਦੇ ਬਚੇ ਸੀ, ਉਹਨਾਂ ਨੂੰ ਵੀ ਆਪ ਦਰਸ਼ਨ ਕਰਾ ਦੋਗੇ ਤਾਂ ਬਹੁਤ ਚੜ੍ਹਦੀ ਕਲਾ ਰਹੇਗੀ।
ਅਸੀਂ ਖੜੇ ਹਾਂ ਜੀ Telangana ਦੇ ਵਿੱਚ, ਆਂਧਰਾ ਪ੍ਰਦੇਸ਼ ਦਾ ਬਾਰਡਰ ਹੈ। 150-150 ਕਿਲੋਮੀਟਰ ਤੱਕ ਕੋਈ ਸਿੱਖ ਨਹੀਂ ਰਹਿੰਦਾ ਤੇ ਰਹਿੰਦੇ ਨੇ ਤਾਂ ਇਸ Miralaguda ਦੇ ਵਿੱਚ 100 Sikligar ਪਰਿਵਾਰ ਔਰ ਇੱਕ ਵੀ ਬੱਚੇ ਨੇ ਇੱਥੇ ਵੀ ਕੇਸ ਨਹੀਂ ਕਟਾਏ ਹੋਏ। ਦੂਜੀ ਗੱਲ, ਬੱਚੇ ਆਪ ਹੀ ਤੁਸੀਂ ਦੇਖੋ ਰਹਿਰਾਸ ਸਾਹਿਬ ਦਾ ਪਾਠ ਕਰਦੇ ਨੇ, ਆਪ ਹੀ ਅਰਦਾਸ ਕਰਦੇ ਨੇ, ਆਪ ਹੀ ਸ਼ਬਦ ਪੜ੍ਹਦੇ ਨੇ ਔਰ ਸਾਰੇ ਭਾਵੇਂ ਗਰੀਬੀ ਹੈ ਪਰ ਸਿੱਖੀ ਚ ਪੱਕੇ ਨੇ। ਗੁਰਦੁਆਰਿਆਂ ਦੇ ਵਿੱਚ ਮੈਂ ਪੂਰਾ ਰਾਜਸਥਾਨ ਪੂਰਾ ਕਵਰ ਕਰਕੇ ਆਉਂਦਾ। ਰਾਜਸਥਾਨ ਤੋਂ ਬਾਅਦ ਤਾਮਿਲਨਾਡੂ, ਕੇਰਲਾ, ਆਂਧਰਾ ਪ੍ਰਦੇਸ਼, ਉੜੀਸਾ ਔਰ ਇਹ ਸਾਰੇ ਕਵਰ ਕਰਕੇ ਜਦੋਂ ਹੈਦਰਾਬਾਦ ਨੂੰ ਜਾ ਰਹੇ ਹਾਂ, ਵਿਜੇਵਾੜਾ ਤੋਂ 150 ਕਿਲੋਮੀਟਰ ਔਰ 150 ਕਿਲੋਮੀਟਰ ਇੱਥੋਂ ਹੈਦਰਾਬਾਦ ਹੈ ਔਰ ਇਹ ਰਸਤੇ ਦੇ ਵਿੱਚ 100 ਪਰਿਵਾਰ ਰਹਿੰਦੇ ਨੇ ਚੜ੍ਹਦੀ ਕਲਾ ਦੇ ਵਿੱਚ ਔਰ ਇੰਨੀ ਕਿਰਪਾ, ਭਾਵੇਂ ਘਰ ਗਰੀਬ ਨੇ, ਛੋਟੇ ਛੋਟੇ ਘਰ ਨੇ, ਪਰ ਸਿੱਖੀ ਇੰਨੀ ਕੁ ਪੱਕੀ ਹੈ, ਜਦੋਂ ਬੱਚੇ ਤੁਹਾਡੇ ਕੋਲ ਜਕਾਰੇ ਲਗਾਣਗੇ ਤੁਹਾਨੂੰ ਆਪ ਹੀ ਪਤਾ ਲੱਗ ਜਾਣਾ ਕਿ ਕਿੰਨੀ ਚੜ੍ਹਦੀ ਕਲਾ ਚ ਨੇ। ਨਾ ਗ੍ਰੰਥੀ ਬਾਹਰੋਂ ਆ, ਨਾ ਕੋਈ ਰਾਗੀ ਜਥਾ, ਆਪ ਹੀ ਚੜ੍ਹਦੀ ਕਲਾ ਦੇ ਵਿੱਚ ਨੇ। ਔਰ ਦੇਗ ਤੇਗ ਦੇਗ ਤੇਗ ਪੰਥ ਕੀ, ਪੰਥ ਕੀ, ਪੰਥ ਕੀ ਰਾਜ ਕਰੇਗਾ, ਰਾਜ ਕਰੇਗਾ। ਬੋਲੇ ਸੋ ਨਿਹਾਲ। ਔਰ ਸਰਦਾਰ ਅਰਜਨ ਸਿੰਘ ਜੀ ਦਾ ਧੰਨਵਾਦ, ਜਦੋਂ ਇਹਨਾਂ ਨੇ ਸਾਨੂੰ ਦੱਸਿਆ ਵੀ ਸਾਡੇ ਕੋਲ ਜ਼ਰੂਰ ਆਉਣਾ ਔਰ ਅਸੀਂ ਚੱਲ ਕੇ ਇੰਨੀ ਦੂਰ ਪਹੁੰਚੇ ਹਾਂ ਔਰ ਗੁਰਮਤਿ ਵਿਚਾਰ ਕੀਤੀ, ਕਥਾ ਕੀਤੀ ਗਈ। ਗੁਰਦੁਆਰੇ ਖਾਲੀ ਪਏ ਨੇ, ਖਾਲੀ। ਵੱਡੇ ਵੱਡੇ ਕਰੋੜਾਂ ਰੁਪਏ ਦੇ ਪੱਥਰ ਲੱਗ ਕੇ ਵੀ ਜੇ ਗੁਰਦੁਆਰੇ ਖਾਲੀ ਹੋ ਗਏ ਤਾਂ ਪ੍ਰਚਾਰ ਕਿੱਥੇ ਹੋਊਗਾ? ਭਾਵੇਂ Gurudwara ਛੋਟਾ ਜਾਏ, ਭਾਵੇਂ ਕੋਈ ਏਸੀ ਨਹੀਂ ਲੱਗਿਆ, ਪਰ ਸਭ ਤੋਂ ਵੱਧ ਬੱਚੇ ਆ ਕੇ ਆਪ 1.5 ਘੰਟਾ ਕਥਾ ਸੁਣੀ। ਔਰ ਕਿੰਨਾ ਕੁ ਵਧੀਆ ਲੱਗਿਆ, ਬੱਚਿਆਂ ਕੋਲੋਂ ਪੁੱਛਾਂਗੇ, ਕਥਾ ਸੁਣੀ ਤਾਂ ਕੀ ਕੀ ਪਤਾ ਲੱਗਿਆ?
बहुत बढ़िया लगा, आनंद मिला बहुत। आपने इतना ज्ञान दिया सबको।
बहुत अच्छा लगा, बढ़िया लगा, सिक्खी नहीं छोड़ेंगे।
बहुत अच्छा लगा, अच्छा है, पटियाला है।
बहुत बहुत धन्यवाद है भाई साहब भगवान सिंह खोजी का, जो बहुत दूर से आके अपने Telangana Miralaguda हैदराबाद थाले विच आए और अपने बच्चों ਨੂੰ ਗੁਰੂ ਮਹਾਰਾਜ ਦੀ इतिहास सुनाए। बहुत आनंद हुआ, बहुत पसंद ही हुआ। हम तो अरदास तो करते हैं, लेकिन हमारी अरदास की मीनिंग क्या है, उनका मतलब क्या है तो मालूम नहीं है। और बाबा जी ने, खोजी साहब ने हमारे को अरदास की मीनिंग बताई है। हमको बहुत आनंद हुआ कि अरदास में इतनी पावर है, इतनी शक्ति है। तो आज हमको पता लगा है, हम भी आगे जाके किसी को भी अरदास का पावर मीनिंग हम सुनाएंगे। बहुत बहुत धन्यवाद है खोजी जी का आपका।
और जो हमने कथा की थी अच्छी लगी है? कितनी अच्छी लगी है?
अच्छा लगा।
बोलो।
ਬੋਲੇ ਸੋ ਨਿਹਾਲ। ਸ਼ਰਧਾ ਮੰਨੇ ਕੀ ਪੂਰੇ ਨਾਨਕ ਦਾਸ ਐਸ ਕੁਮਾਂਗੇ ਮੋਕੋ ਕਰੇ ਸੰਤਨ ਕੀ ਤੂਰ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।
ਹਾਂ, ਔਰ ਆਹ ਬੱਚਾ ਦੇਖੋ ਜੀ, ਕਿੰਨਾ ਸੋਹਣਾ ਦਸਤਾਰ ਆਪੇ ਹੀ ਉਤਾਰ ਲੈਂਦਾ ਤੇ ਆਪੇ ਫੇਰ ਸਜਾ ਲੈਂਦਾ ਹੈ। ਜੀ, ਬੜੀ ਕਿਰਪਾ। ਕੀ ਨਾਮ ਹੈ ਤੇਰਾ?
ਠੰਡਾ।
ਖੰਡਾ। ਕਿਆ ਡਾਲੇ? ਖੰਡਾ।
ਠੰਡਾ।
Waheguru.
बहुत बहुत धन्यवाद है, अच्छे करे तुम।
हम सिख को कभी भी न छोड़ेंगे। ਬੋਲੇ ਸੋ ਨਿਹਾਲ।
ਖੁਸ਼ੀਆਂ ਦੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ। ਸ਼ੇਰਾਂ ਦੇ ਸ਼ੇਰ, ਪੀਰਾਂ ਦੇ ਪੀਰ, ਸ਼ੇਰ ਦੇ ਸ਼ਿਕਾਰੀ, ਅੰਮ੍ਰਿਤ ਦੇ ਦਾਤੇ, ਨੀਲੇ ਘੋੜੇ ਦੇ ਸ਼ਾਹ, ਧੰਨ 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 ਸ੍ਰੀ ਗੁਰੂ ਗੋਬਿੰਦ ਸਿੰਘ ਦੇ ਪਾਵਨ ਪਵਿੱਤਰ ਚਰਨਾਂ ਕਮਲਾਂ ਨੂੰ ਭਾਵੇ। ਸਤਿ ਸ੍ਰੀ।
ਔਰ ਤੁਸੀਂ ਇੱਕ ਚੀਜ਼ ਦੇਖੋ ਜੀ, ਦੁਮਾਲਾ ਦੇਖੋ ਕਿੰਨਾ ਸੋਹਣਾ ਸਜਾਇਆ ਵਾ। ਸਭ ਤੋਂ ਵੱਧ ਸੋਹਣਾ ਦੁਮਾਲਾ ਜਿਹੜਾ ਹੈ, ਇਸ ਬੱਚੇ ਨੇ ਸਜਾਇਆ ਹੋਇਆ, ਕਿੰਨਾ ਸੋਹਣਾ। ਹੋਰ ਕਿਤੇ
ਬੋਲੇ ਸੋ ਨਿਹਾਲ।
और इस बच्चे के लिए दुमाला सजाया ना इसने, सब जितने भी आ गए, ठीक है, एक दुमाले के लिए ला दीजिए कर। और कुछ?
ਬਹੁਤ ਚੰਗਾ ਲੱਗਾ ਹੈ ਬਾਬਾ ਜੀ, ਆਪ ਜੀ ਨੇ ਆ ਕੇ ਸਾਡੇ ਲਈ, ਆਪ ਕੋਸੋਂ ਦੂਰ ਤੋਂ ਆਏ ਹੋ ਆਪ ਸਾਡੇ ਲਈ, ਗਰੀਬ ਸਿੰਘਾਂ ਦੇ ਲਈ, ਤੇ ਸਾਨੂੰ ਬਹੁਤ ਚੰਗਾ ਲੱਗਾ ਹੈ ਬਾਬਾ ਜੀ। ਤੇ ਆਪ ਜੀ ਨੇ ਸਾਨੂੰ ਅਰਦਾਸ ਦਾ ਇਤਿਹਾਸ ਬਤਾਇਆ, ਅਰਦਾਸ ਜੀ ਦਾ ਜੋ ਮਤਲਬ ਹੈ ਉਹ ਸਾਨੂੰ ਆਪ ਜੀ ਨੇ ਪਿਕਚਰ ਦੇ ਦੁਆਰਾ, ਵੀਡੀਓ ਦੇ ਦੁਆਰਾ ਦਿਖਾਇਆ। ਇਹ ਸਾਨੂੰ ਬਹੁਤ ਵੱਡੀ ਚੰਗੀ ਗੱਲ ਹੈ ਸਾਡੇ ਲਈ ਬਾਬਾ ਜੀ। ਤੇ ਆਪ ਜੀ ਨੇ ਇੱਥੇ ਲਈ ਜੈਸੇ ਜੇ ਸਾਡੇ ਆਪ ਜੀ ਸਾਡੇ ਲਈ ਆਏ ਸੀ, ਤੇ ਸਾਡੇ ਵਰਗੇ ਬਹੁਤ ਸੇ ਸਿੰਘਾਂ ਨੇ ਬਾਬਾ ਜੀ, ਸਾਡੇ ਵਰਗੇ Telangana ਵਿੱਚੋਂ, ਤੇ ਆਪ ਉਹਨਾਂ ਦੇ ਕੋਲ ਵੀ ਜਾਓ, ਉਹਨਾਂ ਨੂੰ ਵੀ ਐਸੇ ਗੁਰੂ ਮਹਾਰਾਜ ਜੀ ਦੀ ਮਰਿਆਦਾ ਆਪ ਜੀ ਦੱਸੋ, ਗੁਰੂ ਮਹਾਰਾਜ ਜੀ ਦੀ ਇਤਿਹਾਸ ਦੱਸੋ। ਯਹੀ ਸਾਡੇ ਲਈ ਆਪ ਜੀ ਨੂੰ ਬੇਨਤੀ ਹੈ।
पूरी अरदास की मीनिंग सुनाए, वीडियो विच बताए, बहुत अच्छा लगा। इससे पहले अरदास की मीनिंग हमें नहीं पता थी, उसमें बहुत इतना पावर है बोल के नहीं पता था। अब सारा अच्छा बताए Waheguru जी।
अच्छा बहनों, कैसा लगा प्रोग्राम आपको? अच्छा लगा ना? अगली बार फिर करें? चलो अगली बार 2-3 दिन रखेंगे।
Waheguru जी में इतना पावर है बोल के नहीं मालूम, मगर अब तुम बताए तो मालूम हुआ हमारा बहुत पावर है Waheguru.
पता है ना?
हाँ।
आपने बच्चों को सिक्खी में संभाल के रखा हुआ है। ਸੰਗਤ ਜੀ, ਤੁਹਾਨੂੰ ਹੁਣ ਅਸੀਂ ਸਵੇਰੇ ਘਰ ਵਿਖਾਵਾਂਗੇ। ਅਸੀਂ ਇਹ ਤਾਂ ਕਹਿੰਦੇ ਹਾਂ ਵੀ ਸੱਚ ਹੈ ਕਿ ਪੱਕੇ ਗੁਰਦੁਆਰੇ ਤੇ ਕੱਚੇ ਸਿੱਖ ਹੋ ਗਏ, ਪਰ ਇੱਥੇ ਭਾਵੇਂ ਗੁਰਦੁਆਰੇ ਛੋਟੇ ਨੇ ਪਰ ਸਿੱਖੀ ਬੜੀ ਪੱਕੀ ਹੈ। ਅਸੀਂ ਦਿਖਾਵਾਂਗੇ ਤੁਹਾਨੂੰ ਸਵੇਰੇ ਕਿਵੇਂ ਮਾਵਾਂ ਬੱਚਿਆਂ ਨੂੰ ਤਿਆਰ ਕਰਦੀਆਂ ਨੇ। ਛੋਟੇ ਛੋਟੇ ਘਰਾਂ ਦੇ ਵਿੱਚ ਰਹਿ ਕੇ ਵੀ ਵੱਡੇ ਵੱਡੇ ਜਿਗਰੇ ਨੇ, ਸਿੱਖੀ ਨਹੀਂ ਛੱਡੀ ਹੋਈ ਇਹਨਾਂ ਨੇ। ਇਹ Guru gobind singh ji ਦੇ ਚੜ੍ਹਦੀ ਕਲਾ ਵਾਲੇ ਉਹ ਸਿੱਖ ਨੇ ਜਿਨ੍ਹਾਂ ਨੂੰ Guru gobind singh ji ਨੇ ਖਿਤਾਬ ਦਿੱਤਾ ਸੀ, ਸ਼ਿਕਲਗਰੀ ਖਿਤਾਬ। ਔਰ KHOJ VICHAR ਟੀਮ ਕੋਸ਼ਿਸ਼ ਕਰੇਗੀ ਜਿੱਥੇ ਵੀ Sikligar ਵੀਰ ਹੋਣ ਉੱਥੇ ਜ਼ਰੂਰ ਪਹੁੰਚਾਂਗੇ।
ਤੇ ਇਹ ਬੱਚੇ ਸਿਰਫ ਰਹਿਰਾਸ ਸਾਹਿਬ ਜੀ ਦੇ ਨਹੀਂ ਸ਼ਾਮਿਲ ਨਹੀਂ ਹੁੰਦੇ, ਇਹ ਬੱਚੇ ਅੰਮ੍ਰਿਤ ਵੇਲੇ ਮੇਂ ਵੀ ਸ਼ਾਮਿਲ ਹੁੰਦੇ ਨੇ। ਤੇ ਇਹ ਸਭੀ ਬੱਚੇ 4 ਵਜੇ ਉੱਠਦੇ ਨੇ ਅੰਮ੍ਰਿਤ ਵੇਲੇ ਮੇਂ, ਤੇ 5 ਵਜੇ ਸਭੀ ਬੱਚੇ ਗੁਰਦੁਆਰੇ ਆ ਜਾਂਦੇ ਹੈ ਬਾਬਾ ਜੀ। ਇਹ ਸਭੀ ਬੱਚੇ।
ਸਵੇਰੇ? ਅੱਛਾ, ਸਵੇਰੇ 4 ਵਜੇ ਕੌਣ ਕੌਣ ਬੱਚੇ ਉੱਠਤੇ हैं? अरे वाह! ਔਰ ਗੁਰਦੁਆਰੇ ਸਾਰੇ ਬੱਚੇ 5 ਵਜੇ ਗੁਰਦੁਆਰੇ ਕਿਹੜੇ ਕਿਹੜੇ ਬੱਚੇ ਆ ਜਾਂਦੇ ਨੇ?
माइक लगेगा जो भाग के आ जाएंगे।
भाग के आ जाएंगे।
ਸੰਗਤ ਜੀ, ਜਦੋਂ ਸਵੇਰੇ ਮੈਕ ਲੱਗਦਾ ਹੈ ਤੇ ਸਾਰੇ ਬੱਚੇ Gurudwara ਸਾਹਿਬ ਆ ਕੇ ਬਹਿੰਦੇ ਨੇ। ਸਵੇਰੇ ਸਾਡੀ ਟੀਮ ਅੰਮ੍ਰਿਤ ਵੇਲੇ ਪਹੁੰਚੇਗੀ ਇੱਥੇ ਔਰ ਤੁਹਾਨੂੰ ਵੀਡੀਓ ਦੇ ਰਾਹੀਂ ਵਿਖਾਏਗੀ। ਦੇਗ ਤੇਗ ਪੰਥ ਕੀ, ਪੰਥ ਕੀ, ਬੋਲੇ ਸੋ ਨਿਹਾਲ।
Waheguru. ਅੱਛਾ, ਗ੍ਰੰਥੀ ਸਿੰਘ ਨਹੀਂ ਹੈ, ਲੇਕਿਨ ਜੋ
है, लेकिन देर हो गई ग्रंथी सिंह को पर वेटिंग करेंगे, ग्रंथी से आगे वेट करेंगे, उन आगे रहरास सुनाएंगे बोल के नहीं, जो बच्चे आ गए वो आगे। सवेरे 5 बजे भी प्रकाश करने बच्चे लड़ लेते, सवेरे मैं करूंगा प्रकाश, मैं करूंगा बोल के प्रकाश। तो बच्चे जो जल्दी सवेरे उठ गया अमृत वेले वो प्रकाश कर देगा। यहाँ के लोड नहीं है कोई, यहाँ ग्रंथी करना बोल के वो जरूरत नहीं है, जो बच्चे संभाल लेते Gurudwara देख अच्छा पूरा गुरुद्वारे की सफाई उपाई पूरा अपने बच्चियां भी पूरे बच्चे बना दे, ऐसा नहीं है कोई।
ਕੜਾਹ ਪ੍ਰਸ਼ਾਦ ਵੀ ਬੱਚੇ ਬਣਾਤੇ ਹੈ। ਐਦੋਂ ਵੱਡੀ ਸਿੱਖੀ ਕੀ ਮਿਲਣੀ ਹੈ ਜੀ? ਬੱਚੇ ਲੜਦੇ ਨੇ ਕਿਉਂ? ਸਵੇਰੇ ਮੈਂ ਪ੍ਰਕਾਸ਼ ਕਰਾਂਗਾ, ਮੈਂ ਪ੍ਰਕਾਸ਼ ਕਰਾਂਗਾ।
रहरास पाठ
ਤੇ ਕਦੀ ਕਦੀ ਅਸੀਂ ਡਿਊਟੀ ਵੀ ਦੇ ਦਿਆਂਦੇ, ਸੰਡੇ ਆਪ ਜੀ ਨੇ ਕਰਨਾ ਹੈ, ਮੰਡੇ ਆਪ ਜੀ ਨੇ ਕਰਨਾ ਹੈ, ਟਿਊਜ਼ਡੇ ਆਪ ਜੀ ਨੇ ਕਰਨਾ ਹੈ।
संडे को सुखमनी पाठ,
Waheguru.
ਐਸਾ ਐਸਾ ਅਸੀਂ ਐਸਾ ਸਭੀ ਬੰਦਿਆਂ ਨੂੰ ਡਿਊਟੀ ਦੇ ਦਿੰਦੇ ਆ ਤੇ ਇੱਕ ਇੱਕ ਦਿਨ ਦੇ, ਇੱਕ ਇੱਕ ਦਿਨ ਦਾ।
संडे को सुखमनी पाठ और सभी सुखमनी पाठ
ਤੇ ਸੰਗਤ ਜੀ, ਪੰਜਾਬ 'ਚ ਬੇਅਦਬੀਆਂ ਹੋ ਰਹੀਆਂ ਨੇ, ਭੁੱਲ ਜਿਓ ਕਿਤੇ ਇੱਧਰ ਬੇਅਦਬੀ ਹੋ ਗਈ। ਤੇ ਜੇ ਕਿਤੇ ਬੇਅਦਬੀ ਕਰਨ ਵਾਲਾ ਆ ਵੀ ਗਿਆ ਤੇ ਹਾਲਾਤ ਪਤਾ ਕਿੱਦਾਂ ਦੇ ਹੋਣਗੇ, ਹੁਣ ਇਹੀ ਦੱਸਣਗੇ। ਜੇ ਕੋਈ ਬੇਅਦਬੀ ਕਰਨ ਵਾਲਾ ਇੱਧਰ ਆ ਗਿਆ, ਅੱਖ ਚੱਕ ਕੇ ਵੀ ਵੇਖ ਲਿਆ, ਕੀ ਕਰੋਗੇ ਜੀ?
तो काट देंगे उनको।
ਧੜ ਤੋਂ ਸਿਰ ਉਹਦਾ ਅਲੱਗ ਕੀਤਾ ਜਾਊਗਾ। ਇਹ ਨਾ ਸੋਚਿਓ ਵੀ ਸਿੱਖ ਕਿਤੇ ਖਤਮ ਹੋ ਗਏ, ਸਿੱਖ ਚੜ੍ਹਦੀ ਕਲਾ ਵਾਲੇ ਬੈਠੇ ਨੇ ਹਲੇ, ਪਰ ਸਾਡੀ ਨਿਗਾਹ ਨਹੀਂ ਉਹਨਾਂ ਤੱਕ ਜਾਂਦੀ।
बहुत से बंदे ऐसे भी हैं बाबा जी, जे Sikligar, आप Sikligar ऐसे हो, आप Sikligar गलीच रहते हो, आप Sikligar शराब पीते हो, आप Sikligar ये करते हो वो करते हो बोल के बहुत से सिख लोग हमको बोलते हैं। लेकिन आज के दिन जो Sikligar है वो सिख से भी चढ़ती कला में है, सेवा में, सेवा में, सेवा।
ਬਿਲਕੁਲ, ਸੇਵਾ ਸੇਵਾ ਮੇਂ।
गरीबी है Sikligar की गरीबी, लेकिन सेवा में और साबत सूरत दस्तार सजाने में Sikligar कौम जो है अव्वल नंबर पे है बाबा जी।
घोर गरीबी हाल है, गरीबी हाल।
ਬਿਲਕੁਲ ਬਿਲਕੁਲ, ਇਹ ਤਾਂ ਮੈਂ ਜ਼ਰੂਰ ਕਹਾਂਗਾ ਜੀ ਕਿ ਪਹਿਲੇ ਨੰਬਰ ਤੇ Sikligar ਕੌਮ ਅੱਜ ਵੀ ਚੜ੍ਹਦੀ ਕਲਾ ਦੇ ਵਿੱਚ ਹੈ ਔਰ ਵਣਜਾਰੇ ਕੌਮ ਵੀ ਚੜ੍ਹਦੀ ਕਲਾ ਦੇ ਵਿੱਚ ਹੈ। ਪਰ ਪਤਾ ਨਹੀਂ ਕਿੱਦਣ ਸਾਡੇ ਪੱਥਰਾਂ ਤੋਂ ਹਟ ਕੇ, ਮੈਂ ਕਹਿੰਦਾ ਗੁਰਦੁਆਰੇ ਘੱਟ ਬਣਾ ਲਓ, ਪਰ ਇਹਨਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਲੈ ਕੇ ਆ ਜਾਓ।
ਪਿਛਲੇ ਸਾਲ ਇਧਰ ਤੋਂ ਯਾਨੀ ਕਿ Miralaguda, Telangana ਸਟੇਟ Miralaguda ਤੋਂ 300 ਸੰਗਤ ਅੰਮ੍ਰਿਤਸਰ ਸਾਹਿਬ ਗਈ ਥੀ ਤੇ ਅੰਮ੍ਰਿਤਸਰ ਸਾਹਿਬ ਔਰ ਦਮਦਮਾ ਸਾਹਿਬ, ਕੇਸ਼ਗੜ੍ਹ ਸਾਹਿਬ ਦੇ ਦਰਸ਼ਨ ਕੀਤੇ ਸੀ। ਤੇ ਅਭੀ ਕੁਝ ਲੋਕ ਬਚੇ ਹੈ ਜਿਨ੍ਹਾਂ ਨੇ ਅਭੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ ਨਹੀਂ ਕੀਤੇ ਹੈ, ਤੇ ਅਸੀਂ ਆਪ ਜੀ ਦੇ ਅੱਗੇ ਯਹੀ ਅਰਦਾਸ ਕਰਦੇ ਹਾਂ ਕਿ ਹੋ ਸਕੇ ਤਾਂ ਕੁਝ ਬੰਦੇ ਬਚੇ ਸੀ, ਉਹਨਾਂ ਨੂੰ ਵੀ ਆਪ ਦਰਸ਼ਨ ਕਰਾ ਦੋਗੇ ਤਾਂ ਬਹੁਤ ਚੜ੍ਹਦੀ ਕਲਾ ਰਹੇਗੀ।
ਬਿਲਕੁਲ ਬਿਲਕੁਲ ਜੀ। ਤੇ ਸਭ ਤੋਂ ਪਹਿਲਾਂ ਤਾਂ ਅਸੀਂ ਸੂਰਤ ਸ਼ਹਿਰ ਤੋਂ, ਗੁਜਰਾਤ ਵਿੱਚੋਂ ਤਕਰੀਬਨ 150 Sikligar ਪਰਿਵਾਰਾਂ ਦੇ ਵੀਰ ਨੇ ਜਿਹੜੇ, ਉਹਨਾਂ ਨੂੰ ਲੈ ਕੇ ਜਾ ਰਹੇ ਹਾਂ ਮਈ ਐਂਡ ਦੇ ਵਿੱਚ। ਤੇ ਉਸ ਤੋਂ ਬਾਅਦ ਗੁਰੂ ਕਿਰਪਾ ਕਰੇ ਤੇ ਸਿੱਖ ਕੌਮ ਸੁਣ ਰਹੀ ਹੈ ਤੇ ਤੁਹਾਡੀ ਵਾਰੀ ਹੈ ਅਗਲੀ, ਤੇ ਜਿੰਨੇ ਵੀ ਵੀਰ ਇੱਥੋਂ ਤਿਆਰ ਹੋਣਗੇ, ਅਗਲੀ ਵਾਰ ਦਰਬਾਰ ਸਾਹਿਬ ਉਹ ਜਾਣਗੇ ਔਰ ਨਮਸਕਾਰ ਕਰਕੇ ਕੋਸ਼ਿਸ਼ ਹੈ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਵੀ ਵਾਪਸ ਇੱਥੇ ਆਉਣਗੇ। ਇਹ ਬੱਚੀ ਵੀ ਜਿਹੜੀ ਕਾਲਜ ਜਾ ਰਹੀ ਹੈ, ਪੜ੍ਹ ਰਹੀ ਹੈ, ਬਾਕੀ ਬੱਚੇ ਵੀ ਪੜ੍ਹਨ। ਬਾਕੀ ਮਾਤਾ ਪਿਤਾ ਨੂੰ ਵੀ, Sikligar ਪਰਿਵਾਰਾਂ ਨੂੰ ਮੈਂ ਤਾਂ ਇਹ ਕਹਾਂਗਾ ਕਿ ਆਪਣੇ ਬੱਚਿਆਂ ਨੂੰ, ਜਿੱਦਾਂ ਬੱਚੀ ਪੜ੍ਹ ਰਹੀ ਹੈ, ਅਫਸਰ ਲੱਗੇ ਕੱਲ੍ਹ ਨੂੰ, ਤੇ ਇਦਾਂ ਬਾਕੀ ਬੱਚੇ ਵੀ ਪੜ੍ਹਨ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।